ਸਰ ਜੀ, ਜਾਣਨਾ ਚਾਹੁੰਦੇ ਹਾਂ, ਏਕਤਾ ਲਹਿਰ ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ ਪਹਿਲੇ ਤਾਂ ਇੱਥੇ ਆਉਣ ਤੇ।
ਜੀ। ਧੰਨਵਾਦ ਜੀ।
ਜਾਣਨਾ ਚਾਹੁੰਦੇ ਹਾਂ ਜੀ, ਜਿਹੜਾ ਇਹ ਲੋਕ ਸੁਧਰ ਨਹੀਂ ਪਾ ਰਹੇ ਵੀ ਬਿਮਾਰੀ ਜਿਹੜੀ ਆ, ਇਹ ਕੋਰੋਨਾ ਵਾਇਰਸ ਵੱਧ ਰਹੀ ਆ, ਉਹਦੇ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ। ਪਹਿਲਾਂ ਤਾਂ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਕਿ ਜ਼ਰੂਰ ਲੋਕਡਾਊਨ ਓਪਨ ਹੋ ਗਿਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਬਿਮਾਰੀ ਜਿਹੜੀ ਸਾਡੇ ਵਿੱਚੋਂ ਖਤਮ ਹੋ ਗਈ ਹੈ। ਨਿਰੰਤਰ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਟ੍ਰਿਕਟਨੈਸ ਹੋਣ ਦੇ ਬਾਵਜੂਦ ਵੀ ਕੇਸਿਸ ਜਿਹੜੇ ਨੇ ਉਹ ਵੱਧ ਰਹੇ ਨੇ। ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜਿਹੜੀ ਸਰਕਾਰ ਦੀਆਂ ਹਦਾਇਤਾਂ ਨੇ, ਜਿਵੇਂ ਕਿ ਮਾਸਕ ਦਾ ਇਸਤੇਮਾਲ ਕਰਨਾ, ਸਿੰਗਲ ਰਾਈਡ ਆਪਣਾ ਟਰੈਵਲ ਕਰਨਾ, ਸੋ ਜੋ ਵੀ ਹਦਾਇਤਾਂ ਨੇ, ਹੱਥ ਬਾਰ-ਬਾਰ ਧੋਣਾ, ਇਹਨਾਂ ਦੀ ਪਾਲਣਾ ਇਨ ਬਿਨ ਕੀਤੀ ਜਾਵੇ, ਸੋ that ਇਹ ਬਿਮਾਰੀ ਜਿਹੜੀ ਹੈ ਇਹ ਤੋਂ ਬਚਿਆ ਜਾ ਸਕੇ।
ਸਰ, ਕਈ ਲੋਕ ਅਸੀਂ ਦੇਖਿਆ ਨਾਕਿਆਂ ਤੇ ਕਈ ਬਹਿਸਦੇ ਆ, ਯਾਨੀ ਕਿ ਮਾਸਕ ਨਾ ਪਾਇਆ ਤਾਂ ਬਹਿਸਦੇ ਆ ਜਾਂ ਚਲਾਨ ਤੋਂ ਡਰਦੇ ਹੋਏ ਹੋਰ ਪਾਸੇ ਭੱਜਦੇ ਆ, ਉਹਨਾਂ ਦੇ ਬਾਰੇ ਕੀ ਕਹਿਣਾ?
ਨਹੀਂ, ਪੰਜਾਬ ਸਰਕਾਰ ਵੱਲੋਂ ਜੀ ਮਿਸ਼ਨ ਫਤਿਹ ਦਾ ਆਗਾਜ਼ ਕੀਤਾ ਗਿਆ ਹੈ। ਉਹਦਾ ਪਰਪਸ ਇਹ ਹੈ ਕਿ ਲੋਕਾਂ ਨੂੰ ਮੋਟੀਵੇਟ ਕਰੀਏ ਔਰ ਲੋਕਾਂ ਨੂੰ ਨਾਲ ਲੈ ਕੇ ਚੱਲੀਏ। ਜੋ ਲੋਕ ਇਹ ਗਲਤੀ ਅੱਜ ਕਰ ਰਹੇ ਨੇ ਕਿ ਉਹ ਸੋਚਦੇ ਨੇ ਕਿ ਸ਼ਾਇਦ ਅਸੀਂ ਚਲਾਨ ਤੋਂ ਬਚ ਜਾਵਾਂਗੇ, ਚਲਾਨ ਤੋਂ ਤਾਂ ਬਚਿਆ ਜਾ ਸਕਦਾ ਹੈ, ਪਰ ਬਿਮਾਰੀ ਤੋਂ ਬਚਣਾ ਬਹੁਤ ਮੁਸ਼ਕਿਲ ਹੈ ਅਗਰ ਉਹ ਇਹਤਿਆਤ ਨਹੀਂ ਰੱਖਣਗੇ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਸਾਰੇ ਨਕੋਦਰ ਵਾਸੀਆਂ ਨੂੰ ਕਿ ਉਹ ਇੱਕ ਤਾਂ ਜਿਹੜੇ ਰੂਲਸ ਨੇ ਉਹਨਾਂ ਦੀ ਪਾਲਣਾ ਕਰਨ ਔਰ ਜੋ ਨਹੀਂ ਕਰਨਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਪ੍ਰਾਵਧਾਨ ਹੈਗੇ ਨੇ ਸਾਡੇ ਕੋਲ। ਅਸੀਂ ਚਲਾਨ ਵੀ ਕਰ ਰਹੇ ਹਾਂ, ਬਿਨਾਂ ਮਾਸਕ ਵਾਲੇ ਟ੍ਰੈਫਿਕ ਚਲਾਨ ਵੀ ਕਰ ਰਹੇ ਹਾਂ ਔਰ ਨਾਲ ਦੀ ਨਾਲ FIRs ਵੀ ਰਜਿਸਟਰ ਕਰ ਰਹੇ ਹਾਂ।
ਸਰ, ਕੀ ਲਾਸਟ ਵਿੱਚ ਇੱਕੋ ਕਹਿਣਾ ਸਾਡਾ, ਕੋਈ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਮੈਂ ਸੰਦੇਸ਼ ਇਹੀ ਦੇਣਾ ਚਾਹੂੰਗਾ ਜੀ ਵੀ ਇਹ ਜਿਹੜੀ ਬਿਮਾਰੀ ਹੈ ਇਹਨੂੰ ਲੜਨ ਦੇ ਲਈ ਸਭ ਦਾ ਸਹਿਯੋਗ ਜ਼ਰੂਰੀ ਹੈ, ਚਾਹੇ ਉਹ ਪਿੰਡ 'ਚ ਬੈਠੇ ਨੇ ਚਾਹੇ ਸ਼ਹਿਰ 'ਚ ਬੈਠੇ ਨੇ। ਇਹ ਸੋਚਣਾ ਕਿ ਬਿਮਾਰੀ ਮੈਨੂੰ ਨਹੀਂ ਹੋ ਸਕਦੀ ਸਭ ਤੋਂ ਵੱਡੀ ਗਲਤੀ ਹੈ। ਇਹ ਕਿਰਪਾ ਕਰਕੇ ਗਲਤਫਹਿਮੀ ਨਾ ਆਪਣੇ ਮਨ 'ਚ ਰੱਖਣ ਔਰ ਜਿਵੇਂ ਸਰਕਾਰ ਦੀਆਂ ਗਾਈਡਲਾਈਨਸ ਆ ਰਹੀਆਂ ਉਹਨਾਂ ਨੂੰ ਫੋਲੋ ਕਰਨ ਤਾਂ ਜੋ ਜਿਹੜੇ ਉਹ ਲੋਕ ਜੋ ਖਾਸ ਕਰ ਜ਼ਿਆਦਾ ਵਲਨਰੇਬਲ ਨੇ, ਜਿਵੇਂ ਕਿ ਬੱਚੇ ਹੋ ਗਏ ਜਾਂ ਜ਼ਿਆਦਾ ਬਜ਼ੁਰਗ ਹੋ ਗਏ, ਉਹਨਾਂ ਨੂੰ ਵੀ ਬਚਾਇਆ ਜਾ ਸਕੇ ਇਸ ਪ੍ਰੋਬਲਮ ਤੋਂ।